ਦੇਖ ਵੀ ਸੁੱਚਾ, ਜੇ ਰਿਸ਼ਤਾ ਕਰਾਉਣਾ ਤਾਂ ਕਰਾ, ਨਹੀਂ ਸਾਡਾ 2000 ਰੁਪਏ ਮੋੜ ਦੇ, ਅਸੀਂ ਤਾਂ ਆਪੇ ਲਾ ਲਾਂਗੇ ਕੋਈ ਜੁਗਾੜ। ਕਿਉਂ ਵੀ ਮਗਰਾ?
ਉਹ 2000 ਕੀ ਮੈਂ ਜੇਬ 'ਚ ਪਾਈ ਫਿਰਦਾ? ਉਹ ਇੰਨਾ ਕੁ ਤਾਂ ਮੇਰਾ ਕਿਰਾਇਆ ਭਾੜਾ ਹੀ ਲੱਗ ਗਿਆ, ਬਹੁਤ ਖਰਚੇ ਹੁੰਦੇ ਆ। ਤੁਸੀਂ 2000 ਹੋਰ ਕੱਢੋ।
ਉਹ ਕਾਹਦਾ ਓਏ?
ਉਹ ਮੈਂ ਕਿਤੇ ਤੁਹਾਡੀ ਹੋਰ ਗੱਲ ਤੋਰੂੰਗਾ।
ਖੋਜਾ ਮੇਰੇ ਸਾਲੇ ਦੇ ਠੱਗਾ, ਮੈਂ ਪਵਾਉਣਾ ਤੇਰੇ ਵਿਚੋਲਗੀ ਦਾ ਹਾਰ।
ਉਹ ਤੇਰੀ ਭੈਣ ਦੀ, ਉਹ ਦੇਖੀ ਮਾਰਨਾ ਨਹੀਂ ਓਏ।
ਉਹ ਮਗਰਾ ਓਏ, ਐ ਨਹੀਂ ਠੀਕ ਆਉਣਾ, ਇਹਨੂੰ ਬੰਦਾ ਬਣਾਉਣਾ ਪਊ।
ਚੱਲ।
ਚੱਲ ਆ ਜਾ।
ਕੰਜਰ ਹੋਵੇ ਜਿਹੜਾ ਇਹਨਾਂ ਦਾ ਸਾਕ ਕਰਾਵੇ।
ਉਹ ਜਾਂਦਾ ਮੇਰਾ ਸਾਲਾ, ਫੜ ਤੇਰੀ।
ਸਾਲਿਓ, ਤਦੇ ਨਹੀਂ ਕੋ ਤੁਹਾਡਾ ਸਾਕ ਕਰਾਉਂਦਾ ਹੁਣ। ਲੈ ਆਓ।